ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suits ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏਗੇ, ਉਹ ਲੈ ਕੇ ਆਏ ਆਪਾਂ ਸਲਵਾਰ ਕਟਾਈ ਦੀ। ਦੇਖੋ, ਆਪਾਂ ਚਾਰਟ ਪੇਪਰ ਦੇ ਉੱਪਰ ਤੁਹਾਨੂੰ ਦੱਸਾਂਗੇ ਸਲਵਾਰ ਦੀ ਕਟਾਈ ਕਰਨ ਦਾ ਤਰੀਕਾ। ਦੇਖੋ, ਜਿਵੇਂ ਕਿ ਆਪਾਂ ਬਣਾ ਲੈਂਦੇ ਹਾਂਗੇ ਸਟ੍ਰੇਟ ਸਲਵਾਰ। ਦੇਖੋ, ਆਪਾਂ ਕਈ ਵਾਰ ਸਟ੍ਰੇਟ ਸਲਵਾਰ ਬਣਾਉਣੀ ਹੁੰਦੀ ਤੇ ਪਾਉਣੇ ਵੀ ਆਪਾਂ ਉਹਦੇ ਵਿੱਚ ਪੌਂਚੇ ਹੁੰਦੇ ਹੈਗੇ, ਤੇ ਆਪਾਂ ਉਸ ਨੂੰ ਸਟ੍ਰੇਟ ਕਿਸ ਤਰੀਕੇ ਨਾਲ ਬਣਾ ਸਕਦੇ, ਤੇ ਬੈਕ ਤੋਂ ਦੇਖੋ ਆਪਣੀ ਸਿਉਣਾ ਜਿਹੜੀ ਉਹ ਵੀ ਨਾ ਛੋਟੀ ਹੋਵੇ, ਤੇ ਉਹਦੇ ਕਈ ਮੁੱਖ ਕਾਰਨ ਹੁੰਦੇ ਨੇ। ਆਪਾਂ ਤੁਹਾਨੂੰ ਸਾਰੀ ਇੱਕ ਇੱਕ ਚੀਜ਼ ਜਿਹੜੀ ਪੂਰੀ ਬਰੀਕੀ ਨਾਲ ਸਮਝਾਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਆਏ, ਸਾਡੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕਦੇ, ਤੁਸੀਂ ਘਰ ਬੈਠੇ ਜਿਹੜਾ ਫ੍ਰੀ ਸਿਲਾਈ ਕੋਰਸ ਸਿੱਖ ਸਕੋ। ਦੇਖੋ, ਦੂਸਰਾ ਚੈਨਲ ਹੈਗਾ ਜੀ ਆਪਣਾ ਸਿੱਧੂ ਬੁਟੀਕ ਜੋਗਾ, ਜਿਹਦੇ ਉੱਪਰ ਆਪਾਂ ਪਾਉਂਦੇ ਹੈਗੇ ਸੂਟਾਂ ਦੇ ਵੀਡੀਓਜ਼, ਤੇ ਉਹਦੇ ਉੱਪਰ ਸਿਰਫ ਆਪਾਂ ਸੂਟਾਂ ਦੇ ਵੀਡੀਓਜ਼ ਪਾਉਂਦੇ ਹਾਂ, ਐਮਬ੍ਰੋਇਡਰੀ ਵਾਲੇ ਸੂਟਾਂ ਦੇ ਵੀਡੀਓਜ਼ ਪਾਉਂਦੇ ਹੈਗੇ, ਤੇ ਜਿਵੇਂ ਕਿ ਆਪਣੇ ਦੇਖੋ ਪ੍ਰਿੰਟ ਸੂਟਾਂ ਦੇ ਵੀਡੀਓਜ਼ ਪਾਉਂਦੇ ਹੈਗੇ। ਜੇਕਰ ਤੁਹਾਨੂੰ ਉਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੋਇਆ ਤਾਂ ਤੁਸੀਂ ਸਾਡੇ ਉਸ ਚੈਨਲ ਤੇ ਜਾ ਕੇ ਸਾਡੇ ਤੋਂ ਜਿਹੜਾ ਸੂਟ ਤੁਸੀਂ ਬਾਏ ਕਰ ਸਕਦੇ ਹੋ। ਸਾਨੂੰ ਦੇਖੋ ਜੇਕਰ ਕੋਈ ਸੂਟ ਰੈਡੀ ਕਰਵਾਉਣਾ ਚਾਹੁੰਦੇ, ਸਾਨੂੰ ਉਸ ਦਾ ਵੀ ਤੁਸੀਂ ਜਿਹੜਾ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਤੁਸੀਂ ਸਿਰਫ ਸਕਰੀਨਸ਼ਾਟ ਲੈ ਕੇ ਸਾਨੂੰ ਦਿੱਤੇ ਗਏ WhatsApp number ਦੇ ਉੱਪਰ ਸੈਂਡ ਕਰਨਾ ਤੇ ਆਪਣੇ ਲਈ ਜਿਹੜਾ ਸੂਟ ਰੈਡੀ ਕਰਵਾਉਣਾ। ਪਲੀਜ਼ ਸਾਡੇ ਸਿੱਧੂ ਬੁਟੀਕ ਜੋਗਾ ਚੈਨਲ ਆ ਜਿਹੜਾ, ਉਹਨੂੰ ਵੀ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਆਉਣ ਵਾਲੇ ਨਵੇਂ ਨਵੇਂ ਸੂਟਾਂ ਦੇ ਵੀਡੀਓਜ਼ ਦੇਖ ਸਕੋ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵੀਡੀਓਜ਼ ਦੇਖ ਸਕੋ, ਤੇ ਘਰ ਬੈਠੇ ਜਿਹੜਾ ਤੁਸੀਂ ਸੂਟ ਸਾਡੇ ਤੋਂ ਰੈਡੀ ਕਰਵਾਉਂਦੇ ਰਹੋ ਤੇ ਸੋਹਣੇ ਸੋਹਣੇ ਰੰਗਾਂ ਦੇ ਸੂਟ ਤੁਸੀਂ ਪਾਉਂਦੇ ਰਹੋ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਦੱਸਦੇ ਹਾਂ ਜਿਹੜੀ ਸਟ੍ਰੇਟ ਸਲਵਾਰ ਦੀ ਕਟਾਈ ਆ ਉਹ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ ਤੇ ਇਹਦੇ ਵਿੱਚ ਕੀ ਕੀ ਕਾਰਨ ਨੇ। ਜਿਵੇਂ ਕਿ ਦੇਖੋ ਆਪਾਂ ਇਹ ਲੈਤਾ ਕਿ ਚਾਰਟ ਪੇਪਰ, ਜਿਵੇਂ ਕਿ ਆਪਣੇ ਚਾਰਟ ਪੇਪਰ ਦੀ ਆਪਾਂ ਤੁਹਾਨੂੰ ਇੱਕ ਵਾਰ ਲੰਬਾਈ ਤੇ ਚੌੜਾਈ ਦੱਸ ਦਈਏ। ਦੇਖੋ ਇਸ ਲੋਟ ਹੈਗਾ ਗਾ ਇਹ ਚਾਰਟ ਪੇਪਰ ਬਾਈ ਇੰਚ ਲੰਬਾ ਤੇ ਇਹ ਚੌੜਾ ਹੈਗਾ ਗਾ ਦੇਖੋ ਆਪਣੇ ਕੋਲ ਅਠਾਈ ਇੰਚ। ਬਾਈ ਇੰਚ ਲੰਬਾ, ਚੌੜਾਈ ਦੇ ਵਿੱਚ ਹੈਗਾ ਅਠਾਈ ਇੰਚ। ਹੁਣ ਆਪਾਂ ਤੁਹਾਨੂੰ ਇਹਦੇ ਵਿੱਚੋਂ ਯਾਨੀ ਕਿ ਆਪਾਂ ਸਲਵਾਰ ਆ ਜਿਹੜੀ ਇਹ, ਜਿਵੇਂ ਆਪਾਂ ਇੱਕ ਤੁਹਾਨੂੰ ਚਾਰਟ ਦੇ ਹਿਸਾਬ ਨਾਲ ਹੀ ਦੱਸਾਂਗੇ, ਜਿਵੇਂ ਆਪਾਂ ਇਹ ਸਲਵਾਰ ਆ ਜਿਹੜੀ ਬਾਈ ਇੰਚ ਤਿਆਰ ਰੱਖਣੀ ਹੈ, ਇਹ ਆਪਾਂ ਬਾਈ ਇੰਚ ਕਿਸ ਤਰੀਕੇ ਨਾਲ ਰੱਖਣਾ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹਦੇ ਨਾਲੋਂ ਇੱਕ ਤਰ੍ਹਾਂ ਪੌਂਚਾ ਲਾਹਾਂਗੇ। ਜਿਵੇਂ ਕਿ ਦੇਖੋ ਆਪਣੀ ਸਲਵਾਰ ਦੀ ਮੂਹਰੀ ਹੈਗੀ ਜਿਹੜੀ ਸਾਢੇ ਛੇ ਇੰਚ ਤਿਆਰ ਹੈ, ਸਾਢੇ ਛੇ ਇੰਚ ਤਿਆਰ ਹੈਗੀ, ਤੇ ਆਪਾਂ ਇਹਦੇ ਵਿੱਚੋਂ ਇੱਕ ਵਾਰ ਸਾਢੇ ਛੇ ਇੰਚ ਜਾਂ ਆਪਾਂ ਸੱਤ ਇੰਚ ਐਵੇਂ ਇੱਕ ਵੀ ਪੌਂਚੇ ਦੀ ਤਰ੍ਹਾਂ ਆਪਾਂ ਪੌਂਚਾ ਲਾ ਲਈਏ। ਜਾਂ ਜਿਵੇਂ ਦੇਖੋ ਆਪਣੀ ਸਲਵਾਰ ਦੀ ਮੂਹਰੀ ਹੈਗੀ ਸਾਢੇ ਛੇ ਇੰਚ ਹੈ, ਆਪਾਂ ਦੇਖੋ ਇਹਦੇ 'ਚ ਬਾਰਾਂ ਇੰਚ ਪੌਂਚਾ ਜਿਹੜਾ ਇਸ ਤਰ੍ਹਾਂ ਲਾਈਏ। ਦੇਖੋ ਇਸ ਤਰੀਕੇ ਨਾਲ ਆਪਾਂ ਤੁਹਾਨੂੰ ਇਹਦੀ ਸਾਰੀ ਇੱਕ ਤੁਹਾਨੂੰ ਇਹ ਡਿਟੇਲ ਹੈਗੀ ਬਰੀਕੀ ਨਾਲ ਸਮਝਾਵਾਂਗੇ। ਦੇਖੋ ਇਹਦੇ ਵਿੱਚੋਂ ਮੈਂ ਇੱਕ ਤਰ੍ਹਾਂ ਦੇਖੋ ਪੌਂਚਾ ਲਾ ਲੂੰਗੀ ਇਹਦੇ ਵਿੱਚੋਂ ਇਸ ਤਰ੍ਹਾਂ ਦਸ ਇੰਚ ਦਾ, ਦਸ ਇੰਚ ਦਾ ਦੇਖੋ ਮੈਂ ਪੌਂਚਾ ਚੌੜਾਈ ਦੇ ਵਿੱਚ ਲਾ ਲਿਆ। ਆਪਾਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂਗੇ, ਇਹਦੇ ਉੱਪਰ ਆਈਡੀਆ ਦੇਵਾਂਗੇ ਤੁਹਾਨੂੰ ਵੀ ਆਪਾਂ ਕਿਸ ਤਰੀਕੇ ਨਾਲ ਇਹਨੂੰ ਕੱਟ ਕਰਨਾ। ਦੇਖੋ ਇਹ ਦਸ ਇੰਚ ਦਾ ਚੌੜਾਈ ਦੇ ਵਿੱਚ ਪੌਂਚਾ ਲਾ ਲਿਆ ਮੈਂ ਇਸ ਤਰੀਕੇ ਨਾਲ। ਇਹ ਪੌਂਚਾ ਲਾਉਣ ਤੋਂ ਬਾਅਦ ਦੇਖੋ ਇਹਨੂੰ ਮੈਂ ਇੱਥੋਂ ਕਟਾਈ ਕਰ ਲੂੰਗੀ। ਹੁਣ ਦੇਖੋ ਇਹਨੂੰ ਮੈਂ ਕਟਾਈ ਕਰ ਲਿਆ। ਹੁਣ ਇਹਨੂੰ ਆਪਾਂ ਇੱਕ ਸਾਈਡ ਤੇ ਰੱਖਾਂਗੇ, ਯਾਨੀ ਕਿ ਇਹ ਮੇਰੇ ਕੋਲ ਹੈ ਜਿਹੜਾ ਪਹੁੰਚਾਗਾ। ਹੁਣ ਇਹਦੇ ਵਿੱਚ ਕੀ ਕਰਨਾਗਾ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਜਿਵੇਂ ਕਿ ਦੇਖੋ ਇਹਨੂੰ ਮੈਂ ਡਬਲ ਫੋਲਡ ਕਰ ਲਿਆ। ਇਹਨੂੰ ਮੈਂ ਦੇਖੋ ਇਸ ਤਰ੍ਹਾਂ ਡਬਲ ਫੋਲਡ ਕਰਕੇ ਇਸ ਤਰ੍ਹਾਂ ਇਹਦੇ ਵਿੱਚ ਮੈਂ ਇੱਕ ਕਾਟ ਪਾਉਣੀ। ਦੇਖੋ ਜਿਵੇਂ ਕਿ ਮੈਂ ਸਲਵਾਰ ਕੱਟਣੀ ਹੈ, ਦੇਖੋ ਇੱਕੀ ਬਾਈ ਇੰਚ ਤਿਆਰ ਰੱਖਣੀ ਹੈ। ਇਹਦੇ ਵਿੱਚ ਮੈਂ ਤਿੰਨ ਇੰਚ ਘਟਾ ਕੇ ਦੇਖੋ ਆਪਾਂ ਇਸ ਤਰ੍ਹਾਂ ਤਿੰਨ ਇੰਚ ਘਟਾ ਕੇ ਆਪਾਂ ਬਾਈ ਇੰਚ ਤੇ ਨਿਸ਼ਾਨ ਲਗਾ ਲਾਂਗੇ। ਯਾਨੀ ਕਿ ਮੈਂ ਬਾਈ ਇੰਚ ਦੇਖੋ ਇਹਨੂੰ ਇੱਥੋਂ ਕੱਟ ਕਰ ਲੂੰਗੀ ਇਸ ਤਰ੍ਹਾਂ। ਬਾਈ ਦੇ ਵਿੱਚੋਂ ਤਿੰਨ ਕੱਢਤਾ ਆਪਾਂ, ਦੇਖੋ ਤਿੰਨ ਘਟਾ ਕੇ ਆਪਾਂ ਪੌਂਚਾ ਕੱਟ ਲਿਆ। ਹੁਣ ਦੇਖੋ ਆਪਣੀ ਸਲਵਾਰ ਜਿਹੜੀ ਪੌਂਚੇ ਦੇ ਉੱਪਰ ਨਾ ਡਿੱਗੇ। ਦੇਖੋ ਜਦੋਂ ਆਪਾਂ ਮੂਹਰੀ ਬਣਾ ਲੈਂਦੇ ਆ ਨੀਚੇ, ਇਹਦੇ ਉੱਪਰ ਜਿਹੜਾ ਕੱਪੜਾ ਡਿੱਗਦਾ ਨਾ ਡਿੱਗੇ, ਉਹਦੇ ਲਈ ਕੀ ਕਰਾਂਗੇ ਆਪਾਂ ਇੱਕ ਇੱਥੇ ਕਾਟ ਪਾਵਾਂਗੇ, ਯਾਨੀ ਕਿ ਕਾਟ ਪਾਵਾਂਗੇ ਇੱਥੇ ਆਪਾਂ ਇੱਕ ਤੋਂ ਪੌਣੇ ਇੰਚ ਦੇ ਵਿੱਚ। ਦੇਖੋ ਮੈਂ ਪੌਣੇ ਇੰਚ ਦੇ ਉੱਪਰ ਨਿਸ਼ਾਨ ਲਗਾ ਲਿਆ। ਇਹਨੂੰ ਆਪਾਂ ਬਿਲਕੁਲ ਇਸ ਤਰ੍ਹਾਂ ਤਿਰਛੀ ਕਾਟ ਪਾਉਣੀ ਹੈ। ਮੈਂ ਤੁਹਾਨੂੰ ਨਿਸ਼ਾਨੀ ਲਗਾ ਕੇ ਦਿਖਾਉਣੀ ਹੈ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ, ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਨਿਸ਼ਾਨੀ ਬਿਲਕੁਲ ਐਗਜ਼ੈਕਟ ਦਿਸ ਰਹੀ ਹੈ। ਇਹਦੇ ਉੱਪਰ ਮੈਂ ਦੇਖੋ ਇਸ ਤਰੀਕੇ ਦੇ ਨਾਲ ਰੇਵ ਹੈ ਜਿਹੜੀ ਕਾਟ ਪਾਤੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਦੇ ਵਿੱਚ ਕਾਟ ਪਾਈ ਹੋਈ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਜਿਹੜੀ ਇਹਦੇ ਵਿੱਚ ਮੈਂ ਕਾਟ ਪਾ ਲਈ। ਉਸ ਤੋਂ ਬਾਅਦ ਦੇਖੋ ਮੇਰੇ ਕੋਲ ਹੁਣ ਹੈਗਾ ਆਹ ਵਾਲਾ ਕੱਪੜਾ, ਯਾਨੀ ਕਿ ਇਹਦੇ ਵਿੱਚ ਮੈਂ ਹੁਣ ਕੁੰਦੇ 'ਚ ਵੀ ਢਾਲ ਪਾਉਣੀ ਹੈ। ਹੁਣ ਆਪਾਂ ਜਿਹੜੇ ਕੁੰਦੇ 'ਚ ਢਾਲ ਪਾਉਣੀ, ਜਿਵੇਂ ਦੇਖੋ ਇੱਕ ਆਪਾਂ ਕੱਟ ਲੈਂਦੇ ਹੈਗੇ, ਦੇਖੋ ਇਸ ਤਰ੍ਹਾਂ ਜਿਵੇਂ ਇਹ ਮੇਰੇ ਕੋਲ ਹੈਗਾ ਗਾ ਕੱਪੜਾ, ਦੇਖੋ ਇਹ ਹੈਗਾ ਗਾ ਇਸ ਲੋਟ, ਇਹ ਮੈਂ ਜਿਹੜਾ ਫੜਿਆ ਹੋਇਆ ਹੈਗਾ ਹੁਣ ਇਸ ਤਰ੍ਹਾਂ ਆਪਾਂ ਕੰਨੀ ਲੋਟ ਫੜਿਆ ਹੋਇਆ, ਯਾਨੀ ਕਿ ਇਹ ਲੰਬਾਈ ਹੈ। ਇੱਕ ਤਾਂ ਦੇਖੋ ਆਪਾਂ ਇਹਨੂੰ ਕੱਟ ਕੱਟ ਲੈਂਦੇ ਹਾਂ ਇਸ ਤਰ੍ਹਾਂ ਦੂਰੇ ਫੇਰ ਦੀ ਕਰਕੇ ਸਲਵਾਰ ਇਸ ਤਰ੍ਹਾਂ, ਯਾਨੀ ਕਿ ਦੇਖੋ ਇਹਦਾ ਫੇਰ ਹੈ ਜਿਹੜਾ ਕਾਫੀ ਚੌੜਾ ਬਣ ਜੂਗਾ ਕੱਪੜੇ ਦਾ, ਹਨਾ। ਤੇ ਇੱਕ ਆਪਾਂ ਕੱਟਣੀ ਹੁੰਦੀ ਹੈ ਦੇਖੋ ਇਸ ਤਰ੍ਹਾਂ, ਆਪਾਂ ਸਟਰੇਟ ਵੀ ਬਣਾਉਣੀ, ਬਾਹਲੀ ਭਾਰੀ ਵੀ ਨਹੀਂ ਯਾਨੀ ਕਿ ਬਣਾਉਣੀ, ਤੇ ਆਪਾਂ ਦੇਖੋ ਪੌਂਚਾ ਜਿਹੜਾ ਆਪਣਾ ਉਹ ਵੀ ਨਾ ਬੈਕ ਤੋਂ ਚੱਕਿਆ ਜਾਵੇ, ਤੇ ਦੇਖੋ ਸਲਵਾਰ ਵੀ ਵਧੀਆ ਲੱਗੇ ਹਨਾ, ਪਾਉਣੇ ਵੀ ਪਹੁੰਚੇ ਨੇ। ਹੁਣ ਆਪਾਂ ਜਿਵੇਂ ਇਹਨੂੰ ਦੇਖੋ ਕਹਿਰੇ ਕੁੰਦੇ ਦੀ ਆਪਾਂ ਸਲਵਾਰ ਐ ਇਸ ਲੋਟ, ਇਹ ਵਾਲਾ ਆ ਗਿਆ ਕਹਿਰਾ ਕੁੰਦਾ। ਹੁਣ ਆਪਾਂ ਕਹਿਰੇ ਕੁੰਦੇ ਦੀ ਸਲਵਾਰ ਦੇ ਹਿਸਾਬ ਦੇ ਨਾਲ ਇਹ ਚਾਰਟ ਪੇਪਰ ਦੇ ਉੱਪਰ ਤੁਹਾਨੂੰ ਦੱਸਦੇ ਆਂ ਵੀ ਜਿਹੜੀ ਕੁੰਦੇ ਦੀ ਸਾਈਡ ਵਾਲੀ ਸਲ ਬੈਕ ਵਾਲੀ ਸਿਲਾਈ ਵੀ ਨਾ ਚੱਕੀ ਜਾਵੇ, ਸਟਰੇਟ ਵੀ ਬਣੇ ਤੇ ਪੌਂਚੇ ਤੇ ਵੀ ਨਾ ਡਿੱਗੇ। ਦੇਖੋ ਸਲਵਾਰ ਦੇਖੋ ਉਹਦੇ ਲਈ ਤਾਂ ਕੀ ਕੀਤਾ ਆਪਾਂ, ਦੇਖੋ ਇਹਦੇ ਵਿੱਚ ਪਾ ਲਈ ਕਾਟ, ਜਿਵੇਂ ਕਿ ਇਹਦੇ ਵਿੱਚ ਮੈਂ ਹੁਣ ਕਾਟ ਪਾ ਲਈ, ਆਪਾਂ ਤੁਹਾਨੂੰ ਦੱਸਦੇ ਆਂ। ਹੁਣ ਜਿਵੇਂ ਕਿ ਦੇਖੋ ਮੇਰੇ ਕੋਲ ਇਹ ਵਾਲਾ ਕੱਪੜਾ ਰਹਿ ਗਿਆ, ਯਾਨੀ ਕਿ ਇਹ ਵਾਲਾ ਆਪਣੇ ਕੋਲ ਕੱਪੜਾ ਜਿਹੜਾ ਸਟਰੇਟ ਰਹਿ ਗਿਆ ਹਨਾ, ਕਹਿਰੇ ਕਹਿਰੇ ਫੇਰ ਦਾ ਬੜੇ ਲੋਟ, ਯਾਨੀ ਕਿ ਪੰਜ ਲੋਟ ਆਪਣੇ ਕੋਲ ਇਹ ਕੱਪੜਾ ਰਹਿ ਗਿਆ। ਉਸ ਤੋਂ ਬਾਅਦ ਆਪਾਂ ਇਹਦੇ ਤੇ ਨਿਸ਼ਾਨ ਲਗਾਉਣਾਗਾ। ਆਪਾਂ ਤੁਹਾਨੂੰ ਇੱਕ ਇਹਦੇ ਤੇ ਦੱਸਦੇ ਆਂ ਵੀ ਜਿਹੜਾ ਆਪਾਂ ਨਿਸ਼ਾਨ ਆ ਕਿਸ ਤਰੀਕੇ ਨਾਲ ਲਾਉਣਾਗਾ। ਹੁਣ ਇੱਧਰੋਂ ਤਾਂ ਆਪਾਂ ਨਿਸ਼ਾਨ ਲਗਾਵਾਂਗੇ ਦੇਖੋ ਬਿਲਕੁਲ ਇਸ ਤਰ੍ਹਾਂ।
ਦੇਖੋ ਇੱਧਰੋਂ ਦਾ ਨਿਸ਼ਾਨ ਆ ਗਿਆ ਆਪਣਾ, ਦੇਖੋ ਝੋਲੀ ਦਾ ਜਿਹੜਾ ਆਪਾਂ ਇੱਧਰੋਂ ਨਿਸ਼ਾਨ ਦੇਣਾਗਾ, ਇੱਥੋਂ ਆਪਾਂ ਦਸ ਇੰਚ ਦਾ ਝੋਲੀ ਦਾ ਨਿਸ਼ਾਨ ਦੇ ਲਿਆ ਇਹਦੇ ਉੱਪਰ ਇਸ ਤਰ੍ਹਾਂ, ਹਨਾ। ਤੇ ਹੁਣ ਆਪਾਂ ਦਸ ਇੰਚ ਦਾ ਨਿਸ਼ਾਨ ਦੇ ਲਿਆ ਝੋਲੀ ਦਾ। ਜੇਕਰ ਆਪਾਂ ਇਹਨੂੰ ਇੱਕ ਆਪਾਂ ਸਿੱਧੇ ਲੋਟ ਕੱਟੀਏ, ਯਾਨੀ ਕਿ ਇਧਰੋਂ ਮੈਂ ਮੂਹਰੀ ਦਾ ਨਿਸ਼ਾਨ ਦਊਂਗੀ, ਇਹਨੂੰ ਮੈਂ ਬਿਲਕੁਲ ਰੇਵ ਕੱਟ ਦੂੰ ਇੱਥੋਂ ਬਿਲਕੁਲ ਇਸ ਤਰ੍ਹਾਂ ਆਪਾਂ ਰੇਵ ਕੱਟਾਂਗੇ। ਉਸ ਤੋਂ ਬਾਅਦ ਆਪਾਂ ਦੇਵਾਂਗੇ ਝੋਲੀ ਦਾ ਨਿਸ਼ਾਨ। ਦੇਖੋ ਇਧਰੋਂ ਮੈਂ ਲਾ ਲਿਆ ਨਿਸ਼ਾਨ ਇੱਥੇ ਢਾਈ ਇੰਚ ਦਾ, ਤੁਸੀਂ ਦੇਖ ਸਕਦੇ ਹੋ ਢਾਈ ਇੰਚ ਦਾ। ਉਸ ਤੋਂ ਬਾਅਦ ਇਹਨੂੰ ਮੈਂ ਬਿਲਕੁਲ ਇਸ ਲੋਟ ਤਿਰਸਾ ਲਾ ਲੈਣੀ ਇੱਕ ਵਾਰ, ਇਹ ਇਸ ਤਰ੍ਹਾਂ, ਯਾਨੀ ਕਿ ਦੇਖੋ ਮੈਂ ਇਹ ਕਹਿਰੇ ਕੁੰਦੇ ਦੀ ਸਲਵਾਰ ਹੈ ਜਿਹੜੀ ਉਹ ਕੱਟ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਇਹਦੀ ਸਲਵਾਰ ਹੈ ਇਸ ਲੋਟ ਕੱਟਣੀ ਹੈ ਇਸ ਤਰ੍ਹਾਂ। ਹੁਣ ਆ ਗਿਆ ਦੇਖੋ ਆਪਣਾ ਦੂਸਰੀ ਸਾਈਡ ਤੇ ਨਿਸ਼ਾਨ। ਹੁਣ ਇੱਥੇ ਆਪਾਂ ਲਾਵਾਂਗੇ ਦੇਖੋ ਇਸ ਤਰ੍ਹਾਂ, ਯਾਨੀ ਕਿ ਆਪਣਾ ਕੁੰਦਾ ਆ ਗਿਆ, ਇੱਥੇ ਆਪਾਂ ਦਸ ਇੰਚ ਦਾ ਝੋਲੀ ਦਾ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ, ਦਸ ਇੰਚ ਦਾ ਝੋਲੀ ਦਾ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ। ਉਸ ਤੋਂ ਬਾਅਦ ਇਹਨੂੰ ਆਪਾਂ ਇੱਥੋਂ ਕੱਟ ਕਰ ਦਾਂਗੇ, ਇਹ ਕੱਟ ਹੋ ਗਿਆ ਦੇਖੋ। ਉਸ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਇਹ ਆ ਗਿਆ ਆਪਣਾ ਕੁੰਦਾ, ਇਹ ਆ ਗਿਆ ਆਪਣਾ ਪੌਂਚਾ। ਹੁਣ ਤੁਸੀਂ ਦੇਖ ਸਕਦੇ ਹੋ ਹੁਣ ਆਪਣੀ ਬੈਕ ਵਾਲੀ ਸਿਲਾਈ ਆਪਾਂ ਕਿ ਦੇਖੋ ਜੇ ਤਾਂ ਆਪਾਂ ਬਰਾਬਰ ਕੱਟ ਦਿੱਤਾ, ਇਹ ਬਿਲਕੁਲ ਦੇਖੋ ਇੱਥੋਂ ਇੰਨਾ ਕੱਟਿਆ ਜਾਣਾ ਸੀ, ਫੇਰ ਇਹਦੇ ਝੋਲੀ ਦਾ ਨਿਸ਼ਾਨ ਲੱਗਦਾ, ਜੇ ਜਿਹਦੇ ਨਾਲ ਆਪਣੀ ਇਹ ਵਾਲੀ ਸਿਲਾਈ ਜਿਹੜੀ ਛੋਟੀ ਰਹਿ ਜਾਂਦੀ। ਹੁਣ ਦੇਖੋ ਇਹ ਵਾਲਾ ਕੱਪੜਾ ਜਿਹੜਾ ਆਪਣੇ ਕੋਲੇ ਯਾਨੀ ਕਿ ਤਿੰਨ ਇੰਚ ਆਪਣੇ ਕੋਲੇ ਉੱਪਰ ਹੈਗਾ। ਹੁਣ ਇੱਥੋਂ ਮੈਂ ਇੱਥੇ ਨਿਸ਼ਾਨ ਲਗਾ ਲੂੰਗੀ ਇਸ ਤਰ੍ਹਾਂ। ਹੁਣ ਇੱਥੋਂ ਨਿਸ਼ਾਨ ਲਗਾ ਲਿਆ ਮੈਂ। ਹੁਣ ਇਹਦੇ ਵਿੱਚ ਦੇਖੋ ਇਹ ਕੱਪੜਾ ਇੱਥੋਂ ਐਵੇਂ ਜਿਵੇਂ ਰੱਖਣਾ, ਇੱਧਰੋਂ ਮੈਂ ਇਹ ਕੱਟ ਕਰਨਾ। ਹੁਣ ਇੱਧਰੋਂ ਆਪਾਂ ਇਹਨੂੰ ਕੱਟ ਕਿਸ ਤਰੀਕੇ ਨਾਲ ਕਰਾਂਗੇ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਇੱਥੋਂ ਮੈਂ ਇਹਨੂੰ ਕੱਟ ਇਸ ਤਰ੍ਹਾਂ, ਤੁਸੀਂ ਇਹਨੂੰ ਫੱਟੀ ਦੇ ਨਾਲ ਵੀ ਸ਼ੇਪ ਦੇ ਸਕਦੇ ਹੋ ਇਸ ਤਰ੍ਹਾਂ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਯਾਨੀ ਕਿ ਨਹੀਂ ਤਾਂ ਆਪਣੀ ਦੇਖੋ ਬੈਕ ਸਿਲਾਈ ਹੈ ਜਿਹੜੀ ਇਹ ਨਹੀਂ ਘਟੀ, ਆਪਣੀ ਬੈਕ ਸਿਲਾਈ ਵੀ ਉੱਡ ਗਈ ਰਹੇਗੀ। ਇੱਕ ਆਪਾਂ ਦੇਖੋ ਕੁੰਦਿਆਂ ਦੇ ਵਿੱਚ ਤੇ ਪੌਂਚਿਆਂ ਦੇ ਵਿੱਚ ਢਾਲ ਪਾ ਲਈ, ਜਿਹਦੇ ਨਾਲ ਆਪਣੀ ਸਲਵਾਰ ਦੇ ਦੇਖੋ ਜਿਵੇਂ ਆਪਣੇ ਕੋਲ ਕੱਪੜਾ ਘੱਟ ਹੁੰਦਾਗਾ, ਆਪਾਂ ਕਹਿ ਰਹੇ ਕੁੰਦਿਆਂ ਦੀ ਸਲਵਾਰ ਹੀ ਕੱਟਣੀ ਹੈ, ਉਹਦੇ ਲਈ ਕੀ ਹੁੰਦਾ ਆਪਣੇ ਕੋਲੇ ਜਿਹੜੀ ਇੱਕ ਤਾਂ ਇਹ ਦੇਖੋ ਸਿਲਾਈ ਵੀ ਵਧੀਆ ਬਣ ਜਾਂਦੀ ਹੈ ਬੈਕ ਵਾਲੀ, ਤੇ ਆਪਣੇ ਕੋਲ ਕੱਪੜੇ ਘੱਟ ਕਾਰਨ ਦੇਖੋ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਢਾਲ ਵੀ ਪਾ ਸਕਦੇ ਹਾਂ, ਬੈਕ ਤੇ ਜਿਹੜੇ ਆਪਣੇ ਬਿਲਕੁਲ ਬਲ ਵੀ ਪੈਣਗੇ, ਤੇ ਜਿਹਦੇ ਨਾਲ ਤੁਹਾਡੀ ਬੈਕ ਤੋਂ ਵੀ ਸ਼ੇਪ ਸੋਹਣੀ ਆਊਗੀ ਤੇ ਫਰੰਟ ਤੋਂ ਵੀ ਜਿਹੜੀ ਸਲਵਾਰ ਦੀ ਸ਼ੇਪ ਹੈ ਬਿਲਕੁਲ ਸੋਹਣੀ ਆਊਗੀ। ਹੁਣ ਦੇਖੋ, ਇਹ ਤਾਂ ਪਾਈ ਸੀਗੀ ਆਪਾਂ ਪਾਉਚੇ ਦੇ ਵਿੱਚ ਢਾਲ, ਤੇ ਇਹ ਹੁਣ ਆਪਾਂ ਪਾਉਣੇ ਹੈਗੇ ਕੁੰਦੇ ਦੇ ਵਿੱਚ ਢਾਲ। ਇਹ ਕੁੰਦੇ ਦੇ ਵਿੱਚ ਆਪਾਂ ਢਾਲ ਕਿਉਂ ਪਾਈ ਹੈ? ਜਦੋਂ ਆਪਾਂ ਸਟ੍ਰੇਟ ਸਲਵਾਰ ਕੱਟ ਦਿਆਂਗੇ ਬਿਨਾਂ ਪੌਂਚਿਆਂ ਤੋਂ, ਤਾਂ ਉਹਦੇ ਵਿੱਚ ਵੀ ਦੇਖੋ ਆਪਾਂ ਢਾਲ ਪਾਉਣੇ ਆ। ਜੇਕਰ ਤੁਸੀਂ ਕੁੰਦੇ ਪਾ ਕੇ ਨਾਲ ਪੌਂਚੇ ਵੀ ਪਾਉਣੇ ਨੇ, ਤਾਂ ਇਹ ਢਾਲ ਤੁਸੀਂ ਦੇਖੋ ਇਸ ਤਰ੍ਹਾਂ ਕੱਲੇ ਕੁੰਦਿਆਂ ਦੇ ਵਿੱਚ ਇਸ ਤਰ੍ਹਾਂ, ਜਿਵੇਂ ਦੇਖੋ ਰੇਬ ਮੈਂ ਇਸ ਤਰ੍ਹਾਂ ਕੱਟ ਢਾਲ ਪਾਈ ਹੈ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਦੇਖੋ, ਇੱਥੋਂ ਤਾਂ ਮੈਂ ਪੌਂਚੇ ਵਿੱਚ ਪਾਈ ਹੈ, ਇੱਥੋਂ ਆਪਾਂ ਕੁੰਦੇ ਵਿੱਚ ਪਾਉਣੀ ਹੈ, ਜਿਹਦੇ ਨਾਲ ਤੁਹਾਡੀ ਜਿਹੜੀ ਬੈਕ ਵਾਲੀ ਸਿਲਾਈ ਹੈ, ਜਿਹੜੀ ਬੈਕ ਵਾਲੀ ਸਿਲਾਈ, ਤੁਹਾਡੀ ਬੈਕ ਵਾਲੀ ਸਿਲਾਈ ਨਹੀਂ ਛੋਟੀ ਹੁੰਦੀ ਤੇ ਬੈਕ ਵਾਲੀ ਸਿਲਾਈ ਜਿਹੜੀ ਬਿਲਕੁਲ ਵਧੀਆ ਰਹਿੰਦੀ ਹੈਗੀ, ਬਿਲਕੁਲ ਪ੍ਰੋਪਰ ਜਿਹੜੀ ਲੰਬੀ ਆ ਜਾਂਦੀ ਹੈ, ਜਿਹਦੇ ਨਾਲ ਤੁਹਾਡੀ ਬੈਕ ਤੋਂ ਸਲਵਾਰ ਆ ਜਿਹੜੀ ਇਹ ਨਹੀਂ ਚੱਕੀ ਜਾਂਦੀ ਹੈਗੀ। ਤੇ ਇੱਕ ਤੁਹਾਡੀ ਫਰੰਟ ਦੇ ਉੱਪਰ ਇਹ ਢਾਲ ਪਾਉਣ ਨਾਲ ਜਿਹੜੇ ਤੁਹਾਡੀ ਸਲਵਾਰ ਹੈਗੀ ਨੀਚੇ ਪੌਂਚੇ ਦੇ ਉੱਪਰ ਨਹੀਂ ਡਿੱਗਦੀ। ਇਹ ਚੀਜ਼ਾਂ ਤੁਸੀਂ ਦੇਖੋ ਧਿਆਨ ਦੇ ਵਿੱਚ ਰੱਖਣੀਆਂ ਨੇ। ਹੁਣ ਮੈਂ ਤੁਹਾਨੂੰ ਇਹ ਵੀ ਦਿਖਾਉਣੀ ਆ ਵੀ ਜੇਕਰ ਆਪਾਂ ਇੰਨਾ ਕੱਪੜਾ ਇਹਦੇ ਵਿੱਚੋਂ ਕੱਢਦੇ ਆ, ਤੇ ਪਹਿਲਾਂ ਆਪਾਂ ਤੁਹਾਨੂੰ ਬੈਕ ਵਾਲੀ ਦੇਖੋ ਇਹਦੀ ਕੁੰਦੇ ਦੀ ਸਿਲਾਈ ਦੱਸਦੇ ਆ। ਦੇਖੋ, ਇੱਥੋਂ ਦਾ ਸਿਲਾਈ ਆ ਗਈ ਇਹਦੀ ਸਾਢੇ ਪੰਦਰਾਂ, ਪੰਦਰਾਂ ਇੰਚ, ਹਨਾ। ਜੇਕਰ ਆਪਾਂ ਇਹ ਤਿੰਨ ਇੰਚ ਕੱਪੜਾ ਦੇਖੋ ਇੱਥੋਂ ਕੱਢ ਲਿਆ, ਹਨਾ, ਮੰਨ ਕੇ ਚਲੋ ਆਪਾਂ ਬਰਾਬਰ ਬਰਾਬਰ ਕਰ ਲਿਆ, ਤਿੰਨ ਇੰਚ ਦਾ ਮੈਂ ਇੱਥੇ ਨਿਸ਼ਾਨ ਦੇਤਾ, ਤਿੰਨ ਇੰਚ ਦਾ ਮੈਂ ਇੱਥੇ ਨਿਸ਼ਾਨ ਦੇਤਾ। ਇਸ ਤੋਂ ਬਾਅਦ ਮੈਂ ਦਸ ਇੰਚ ਝੋਲੀ ਦਾ ਨਿਸ਼ਾਨ ਲਗਾਉਂਗੀ ਇੱਥੋਂ, ਤੇ ਕਿੱਥੇ ਆਊਗਾ ਦੇਖੋ ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਇਹਦਾ ਆਈਡੀਆ। ਦੇਖੋ, ਇੱਥੋਂ ਆਪਾਂ ਝੋਲੀ ਦਾ ਨਿਸ਼ਾਨ ਆ ਗਿਆ। ਹੁਣ ਇੱਥੋਂ ਤੁਸੀਂ ਕੁੰਦੇ ਦੀ ਸਿਲਾਈ ਦੇਖੋ ਕਿੰਨੀ ਛੋਟੀ ਹੋ ਗਈ, ਜਾਣੀ ਕਿ ਤਿੰਨ ਇੰਚ, ਤਿੰਨ ਇੰਚ ਤੁਹਾਡੇ ਕੁੰਦਿਆਂ ਦੀ ਜਿਹੜੀ ਬੈਕ ਵਾਲੀ ਸਿਲਾਈ ਆਟੋਮੈਟਿਕ ਹੀ ਵਧੂਗੀ ਜਦੋਂ ਆਪਾਂ ਇਹ ਵਾਲੀ ਢਾਲ ਪਾਉਣੇ ਆ। ਜਦੋਂ ਆਪਣੇ ਕੋਲ ਕੱਪੜਾ ਹੁੰਦਾ ਹੈਗਾ ਢਾਈ ਮੀਟਰ ਤੇ ਆਪਾਂ ਪੌਂਚੇ ਵੀ ਪਾਉਣੇ ਹੁੰਦੇ ਆ, ਤੇ ਢਾਈ ਮੀਟਰ ਦੇ ਵਿੱਚੋਂ ਆਪਾਂ ਕੁੰਦੇ ਪਾ ਕੇ ਪੌਂਚੇ ਪਾ ਕੇ ਸਲਵਾਰ ਆ ਜਿਹੜੀ ਪੂਰੇ ਨਾਪੇ ਦੀ ਕੱਟਣੀ ਆ। ਜਦੋਂ ਆਪਾਂ ਢਾਈ ਮੀਟਰ ਦੇ ਨਾਪੇ ਦੇ ਹਿਸਾਬ ਨਾਲ ਸਲਵਾਰ ਦੀ ਕਟਾਈ ਕਰਦੇ ਇਹ ਢਾਲ ਪਾ ਕੇ, ਤਾਂ ਆਪਣੀ ਸਲਵਾਰ ਦੀ ਸਿਲਾਈ ਜਿਹੜੀ ਬਿਲਕੁਲ ਪ੍ਰੋਪਰ ਤਰੀਕੇ ਨਾਲ ਸੈੱਟ ਆਊਗੀ, ਬੈਕ ਤੇ ਬਲ ਵੀ ਪੈਣਗੇ ਤੇ ਸਲਵਾਰ ਜਿਹੜੀ ਬਿਲਕੁਲ ਸੋਹਣੀ ਬਣੂਗੀ। ਜੇਕਰ ਤੁਸੀਂ ਇਹ ਵਾਲੀ ਢਾਲ ਨਹੀਂ ਪਾਉਂਦੇ, ਤੁਸੀਂ ਐਦਾਂ ਸਲਵਾਰ ਕੱਟਦੇ ਹੋ ਕੱਪੜੇ ਘੱਟ ਦੇ ਵਿੱਚੋਂ, ਤਾਂ ਤੁਹਾਡੀ ਦੇਖੋ ਲੰਬੀ ਸਲਵਾਰ ਹੁੰਦੀ ਹੈ, ਤਾਂ ਉਹਦੇ ਵਿੱਚ ਇਹ ਸਿਲਾਈ ਜਿਹੜੀ ਬਿਲਕੁਲ ਛੋਟੀ ਹੋ ਜਾਂਦੀ ਹੈ ਤੇ ਬੈਕ ਤੋਂ ਦੇਖੋ ਬਿਲਕੁਲ ਜਿਵੇਂ ਆਪਣੇ ਪਲਾਜ਼ੋ ਦੀ ਤਰ੍ਹਾਂ ਬਣ ਜਾਂਦੀ ਹੈ। ਕਈ ਵਾਰ ਮੇਰੀਆਂ ਭੈਣਾਂ ਇਹ ਚੀਜ਼ਾਂ ਪਸੰਦ ਨਹੀਂ ਕਰਦੀਆਂ, ਤਾਂ ਤੁਸੀਂ ਇਸ ਚੀਜ਼ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਇਹਨੂੰ ਕੱਟ ਕਰਕੇ ਤੁਸੀਂ ਆਪਣੀ ਸਲਵਾਰ ਦੀ ਸਿਲਾਈ ਆ ਪ੍ਰੋਪਰ ਤਰੀਕੇ ਨਾਲ ਵਧਾ ਸਕਦੇ ਹੋ ਤੇ ਪ੍ਰੋਪਰ ਤਰੀਕੇ ਨਾਲ ਜਿਹੜੀ ਤੁਸੀਂ ਕਟਾਈ ਕਰ ਸਕਦੇ ਹੋ। ਤੁਸੀਂ ਛੋਟਾ ਜਿਹਾ ਕੰਮ ਕਰਨਾ, ਸਿਰਫ ਇਹ ਕੁੰਦਿਆਂ ਦੇ ਵਿੱਚ ਢਾਈ ਤੋਂ ਤਿੰਨ ਇੰਚ ਦੀ ਜਿਹੜੀ ਆਪਾਂ ਯਾਨੀ ਕਿ ਸਲਵਾਰ ਦੀ ਕਟਾਈ ਆ ਪੌਂਚੇ ਦੇ ਬਰੋਬਰ ਕਰਨੀ ਆ ਫਰੰਟ ਤੋਂ ਤਾਂ, ਤੇ ਝੋਲੀ ਵਾਲੇ ਪਾਸਿਓਂ ਇਸ ਤਰ੍ਹਾਂ ਆਪਾਂ ਸਲਵਾਰ ਲੰਬੀ ਰੱਖਣੀ, ਜਿਹਦੇ ਨਾਲ ਆਪਣੀ ਤਿੰਨ ਢਾਈ ਇੰਚ ਸਲਵਾਰ ਦੀ ਸਿਲਾਈ ਆ ਬੈਕ ਵਾਲੀ ਉਹ ਵੱਧ ਜੂਗੀ। ਤੇ ਹੁਣ ਆਪਾਂ ਤੁਹਾਨੂੰ ਇੱਥੋਂ ਕੱਟ ਕਰਕੇ ਦਿਖਾਉਣੇ ਆ ਵੀ ਆਪਣੀ ਸਲਵਾਰ ਦੀ ਢਾਲ ਹੈ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਦੇਖੋ ਪਈ ਹੈ।
ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇਖੋ ਇਹ ਸਿਲਾਈ ਆ ਗਈ। ਦੇਖੋ ਇਹ ਸਲਵਾਰ ਜਦੋਂ ਇੱਥੋਂ ਝੋਲੇ ਆਪਾਂ ਜੜ ਲਈ, ਬੈਲਟ ਜੜ ਲਈ, ਤਾਂ ਇਹ ਸਲਵਾਰ ਬੈਕ ਨੂੰ ਡਿੱਗੂਗੀ, ਤਾਂ ਆਪਣੀ ਸਿਲਾਈ ਜਿਹੜੀ ਪੌਂਚੇ ਦਾ ਦੀ ਦੇਖੋ ਇਸ ਕੁੰਦੇ ਵਾਲੀ ਰੇਬ ਆ, ਤਾਂ ਇਹ ਤੁਹਾਡੀਆਂ ਅੱਡੀਆਂ ਜਿਹੜੀਆਂ ਉਹ ਨਹੀਂ ਨੰਗੀਆਂ ਹੋਣਗੀਆਂ, ਬਿਲਕੁਲ ਸਲਵਾਰ ਸੈੱਟ ਬਣੂਗੀ। ਤੁਸੀਂ ਹਮੇਸ਼ਾ ਜਦੋਂ ਵੀ ਸਲਵਾਰ ਦੀ ਕਟਾਈ ਕਰਨੀ ਹੈ, ਇਸ ਤਰੀਕੇ ਨਾਲ ਕਰਨੀ ਹੈ। ਦੇਖੋ ਤੁਸੀਂ ਇਹ ਮੇਰੇ ਕੋਲੇ ਸੀਗਾ, ਯਾਨੀ ਕਿ ਆਪਣੇ ਕੋਲੇ ਸਿੰਗਲ ਪੱਲੇ ਦਾ ਕੱਪੜਾ, ਜਿਹਦੇ ਵਿੱਚੋਂ ਆਪਾਂ ਇਹ ਸਲਵਾਰ ਦੀ ਤੁਹਾਨੂੰ ਕਟਾਈ ਕਰਨ ਦਾ ਤਰੀਕਾ ਦੱਸਿਆਗਾ। ਮੈਨੂੰ ਉਮੀਦ ਹੈ ਵੀ ਇਹ ਤੁਹਾਨੂੰ ਸਮਝ ਆ ਜਿਹੜੀ ਪੂਰੀ ਆਈ ਹੋਊਗੀ, ਪ੍ਰੋਪਰ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਜਿਹੜੀ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।